ਮਹਾਂ ਸਾਹਿਬ ਦਾ ਜ਼ੀਰੋ ਟੋਲਰੈਂਸ ਪਾਲਿਸੀ ਐਟਵਰਡਜ਼ ਆਰਗੇਨਾਈਜ਼ਡ ਕ੍ਰਾਈਮ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਹਮੇਸ਼ਾ ਅਸੀਂ ਬੜਾ ਸੈਂਸਿਟਿਵਲੀ ਲੈਂਦੇ ਆਂ ਔਰ ਹਰ ਇੱਕ ਜਿਹੜਾ ਕ੍ਰਾਈਮ ਉਹਨੂੰ ਪਰਸੂ ਕਰੀਦਾ ਇਹਦੇ ਚ ਅੱਜ ਪ੍ਰਭ ਦਾਸੂ ਵਾਲ ਜਿਹੜਾ ਇੱਕ ਨਟੋਰੀਅਸ ਗੈਂਗਸਟਰ ਹੈ ਉਹਦੇ ਦੋ ਮੇਨ ਸ਼ੂਟਰ ਜਿਹੜੇ ਆ ਅਰੈਸਟ ਹੋਏ ਆ ਔਰ ਇਹਦੇ ਚ ਆਪਾਂ ਪਿੱਛੇ ਜਾਈਏ 11 4 ਨੂੰ ਕ੍ਰੀਏਟਿਵ ਸ਼ੋਰੂਮ ਟਾਇਰ ਜਿਹੜੀ ਵਾਰਦਾਤ ਹੋਈ ਸੀ ਮਕਬੂਲਪੁਰ ਏਰੀਏ ਚ ਉੱਥੇ ਪਹਿਲਾਂ ਫਰੋਤੀ ਦੀ ਕਾਲ ਕੀਤੀ ਸੀ ਇਹਨੇ ਪਰਬ ਨੇ ਤੇ ਉਸ ਤੋਂ ਬਾਅਦ ਉਹਦੇ ਜਿਹੜੇ ਬੰਦਿਆਂ ਨੇ ਆ ਕੇ ਫਾਇਰਿੰਗ ਕੀਤੀ ਸੀ ਤੁਹਾਨੂੰ ਯਾਦ ਹੋਣਾ ਉਸ ਕੇਸ ਨੂੰ ਅਸੀਂ ਪਰਸਿਊ ਕਰ ਰਹੇ ਸੀ ਔਰ ਇਹਦੇ ਚ ਬੰਦੇ ਨਾਮਜ਼ਦ ਕੀਤੇ ਹੋਏ ਸੀ ਤੇ ਉਸ ਤੋਂ ਬਾਅਦ ਇਹਨਾਂ ਤੇ ਉੱਤੇ ਜਿਹੜਾ ਬੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਨਾਲ ਦੋਨੇ ਬੰਦੇ ਅਰੈਸਟ ਹੋਏ ਨੇ ਇਹਦੇ ਚ ਜਿਹੜੇ ਅਰੈਸਟਡ ਬੰਦੇ ਆ ਗੁਰਪ੍ਰੀਤ ਇਲੀਅਸ ਲਾਲ ਤੇ ਜੋਬਨਪ੍ਰੀਤ ਇਲੀਅਸ ਜੋਬਨ ਦੋਨੋਂ ਚਾਟੇਵਿੰਡ ਅੰਮ੍ਰਿਤਸਰ ਰੂਰਲ ਦੇ ਰਹਿਣ ਵਾਲੇ ਆ ਉਸਨ ਇਹਨਾਂ ਨਾਲ ਜਿਹੜਾ ਤੀਸਰਾ ਸਾਥੀ ਬੋੜ ਸਿੰਘ ਹੈ ਉਹ ਪੱਟੀ ਤਰਨਤਾਰਨ ਦਾ ਸੀਗਾ ਜਿਹੜਾ ਗੁਰਪ੍ਰੀਤ ਲਾਲ ਹੈ ਮੋਟਰਸਾਈਕਲ ਚਲਾ ਰਿਆ ਸੀ ਬੋੜ ਸਿੰਘ ਨੇ ਫਾਇਰਿੰਗ ਕੀਤੀ ਸੀਗੀ ਔਰ ਜਿਹੜਾ ਜੋਬਨ ਹੈ ਉਥੇ ਲੌਜਿਸਟਿਕ ਸਪੋਰਟ ਤੇ ਅਬਜ਼ਰਵ ਕਰ ਰਿਆ ਸੀ ਐਜ਼ ਏ ਜਿਹੜਾ ਬੈਕਅਪ ਉਸ ਵਾਰਦਾਤ ਦੇ ਵਿੱਚ ਇਹਨਾਂ ਦੀ ਪੁੱਛ ਕੇ ਤੋਂ ਇਹ ਗੱਲ ਕਲੀਅਰ ਹੋਈ ਹੈ ਕਿ ਜਿਹੜਾ ਕ੍ਰੀਏਟਿਵ ਟਾਇਰ ਵਾਲੇ ਮੁਕੱਦਮਾ ਜਿਹੜਾ ਸੀਪੀ ਅੰਮ੍ਰਿਤਸਰ ਦਾ ਏਰੀਆ ਦਾ ਸੀ ਉਸ ਤੋਂ ਇਲਾਵਾ ਜਿਹੜਾ ਇਹ ਇਹਨਾਂ ਦੇ ਖਿਲਾਫ ਅਟੈਂਪਟ ਟੂ ਮਰਡਰ ਪੱਟੀ ਦੇ ਵਿੱਚ 1112025 ਦਾ ਵੀ ਬੋਰ ਸਿੰਘ ਜਿਹੜਾ ਜੇਲ੍ਹ ਚ ਹੈ ਉਹ ਮੁਕਤਵਾ ਦਰਜ ਹੈ ਤਰਨਤਾਰਨ ਦੇ ਵਿੱਚ ਜੁਗ ਜਿਹੜਾ ਸਟੂਡੀਓ ਸੈਲੂਨ ਹੈ 24 2025 ਨੂੰ ਉਥੇ ਫਾਇਰਿੰਗ ਕੀਤੀ ਗਈ ਉਹਦੇ ਗੇਟ ਦੇ ਉੱਤੇ ਉਥੇ ਵੀ ਮੁਕਤਵਾ ਦਰਜ ਹੈ 10000 ਰੁਪਏ ਇਹਨਾਂ ਨੂੰ ਉਸ ਕੰਮ ਵਾਸਤੇ ਮਿਲਿਆ ਸੀ ਉਦੋਂ ਜੋ ਪੁੱਛ ਕੇ ਦੱਸਿਆ ਬੁਲਟੋਏ ਦੇ ਵਿੱਚ ਇੱਕ ਪ੍ਰਾਈਵੇਟ ਸਕੂਲ ਦੇ ਪ੍ਰਿੰਸੀਪਲ ਦੀ ਕਾਰ ਦੇ ਉੱਤੇ ਤਿੰਨ ਕੇ ਚਾਰ ਰਾਉਂਡ ਜਿਹੜੇ ਫਾਇਰ ਕੀਤੇ ਗਏ ਉਸ ਤੋਂ ਬਾਅਦ ਸ਼ੇਰੋਂ ਪਿੰਡ ਦੇ ਵਿੱਚ ਟਾਰਗੇਟਡ ਫਾਇਰਿੰਗ ਕੀਤੀ ਇੱਕ ਇੰਡੀਵਿਜੂਅਲ ਦੇ ਉੱਤੇ ਜੋ ਕਿ ਇੱਕ ਕਰਿਆਨੇ ਦੀ ਦੁਕਾਨ ਦੇ ਉੱਤੇ ਬਾਹਰ ਖੜਾ ਸੀਗਾ ਉਹਦੇ ਕੰਨ ਦੇ ਕੋਲ ਦੀ ਜਿਹੜੀ ਹੈ ਬੁਲਟ ਗਰੇਜ਼ ਕਰਕੇ ਨਿਕਲੀ ਤੇ ਭੱਜ ਗਿਆ ਉੱਥੋਂ ਤਰਨਤਾਰਨ ਦੇ ਵਿੱਚ ਇੱਕ ਸੁਨਾਰੇ ਦੀ ਦੁਕਾਨ ਤੇ ਜੁਐਲਰੀ ਸ਼ਾਪ ਤੇ ਫਤਨ ਦੋ ਤਿੰਨ ਰਾਉਂਡ ਫਾਇਰ ਕੀਤੇ ਰੈਕੀ ਕਰਕੇ ਸੋ ਇਹ ਬੜਾ ਇੰਪੋਰਟੈਂਟ ਸ਼ੂਟਿੰਗ ਮੋਡਿਊਲ ਜਿਹੜਾ ਬਸਟ ਕੀਤਾ ਜਿਹੜਾ ਕਿ ਪ੍ਰਭ ਦਾਸੂ ਵਾਲਾ ਆਪ オਪਰੇਟ ਕਰ ਰਿਹਾ ਸੀ ਦੋ ਬੰਦੇ ਚੋਂ ਅਸੀਂ ਫੜੇ ਨੇ ਉਸ ਤੋਂ ਬਾਅਦ ਜਿਹੜਾ ਗੁਰਪ੍ਰੀਤ ਲਾਲ ਹੈ ਇਹਦੀ ਪੁੱਛਗਿੱਛ ਦੇ ਉੱਤੇ ਇਹਦੀ ਨਿਸ਼ਾਨਦੇਹੀ ਦੇ ਉੱਤੇ ਇੱਥੇ ਜਿਹੜਾ ਮੋਕੰਪੁਰਾ ਪੁਲਿਸ ਸਟੇਸ਼ਨ ਦੇ ਜਿਹੜੀ ਜੂਰਿਸਡਿਕਸ਼ਨ ਦੇ ਵਿੱਚ ਜਦੋਂ ਐਸਐਚਓ ਮਕਬੂਲਪੁਰਾ ਤੇ ਉਹਦੀ ਪਾਰਟੀ ਇੱਥੇ ਆਈ ਰਿਕਵਰੀ ਆਫ ਵੈਪਨ ਦੇ ਵਿੱਚ ਪਹਿਲਾਂ ਇਹਨਾਂ ਨੇ ਜਿਹੜਾ ਦਰਖਤਾ ਇਧਰਲੇ ਪਾਸੇ ਇਸ਼ਾਰਾ ਕੀਤਾ ਕਿ ਇੱਥੇ ਹੈ ਜਦੋਂ ਪੁਲਿਸ ਪਾਰਟੀ ਉਦੋਂ ਨੂੰ ਤੁਰੀ ਦੇਣ ਭੱਜ ਕੇ ਦੂਜੇ ਪਾਸੇ ਉਹ ਲੋਡਡ ਪਿਸਟਲ ਸੀਗਾ ਉਹ ਚੁੱਕ ਕੇ ਫਾਇਰ ਕੀਤਾ ਐ ਐਸ ਐਚਓ ਸਾਹਿਬ ਜਸਜੀਤ ਸਿੰਘ ਤੇ ਤੇ ਉਹਦੇ ਆਪਣੇ ਸੈਲਫ ਡਿਫੈਂਸ ਦੇ ਵਿੱਚ ਜਸਜੀਤ ਨੇ ਜਦੋਂ ਫਾਇਰ ਕੀਤਾ ਉਹ ਤੇ ਇੰਜਰਡ ਹੋਇਆ ਨੂੰ ਗੁਰਪ੍ਰੀਤ ਲਾਲ ਨੂੰ ਜਿਹੜਾ ਹਸਪੀਟਲ ਐਡਮਿਟ ਕਰਾ ਦਿੱਤਾ ਗਿਆ ਬੋਰਡ ਸਿੰਘ ਨੂੰ ਅਸੀਂ ਜਲਦੀ ਪ੍ਰੋਡਕਸ਼ਨ ਵਾਂਡ ਤੇ ਲੈ ਕੇ ਆਵਾਂਗੇ ਔਰ ਉਹਦੇ ਨਾਲ ਸਾਰੀਆਂ ਵਾਰਦਾਤਾਂ ਜਿਹੜੀਆਂ ਕਾਫੀ ਜਿਵੇਂ ਮੈਂ ਤੁਹਾਨੂੰ ਨਾਲ ਕਿਡੀਆਂ 4 ਤਰਨ ਤਰਨ ਦੀਆਂ 5ਵੀਂ ਅੰਮ੍ਰਿਤਸਰ ਦੀ ਹੈ ਔਰ ਇਹਦਾ ਬਿਲਕੁਲ ਲੱਕ ਟੁੱਟਿਆ ਇਸ ਗੱਲ ਨਾਲ ਕਿਉਂਕਿ ਬੜੇ ਮੇਨ ਬੰਦੇ ਐ ਇਹ ਜਿਹੜੇ ਉਹਦੇ ਜਿਹੜੇ ਮਨਸੂਬੇ ਨੇ ਔਰ ਮਾੜੇ ਹਰਕਤਾਂ ਨੇ ਐ ਐਕਸਟਰਸ਼ਨ ਦੀਆਂ ਉਹ ਉਹਨੂੰ ਅੰਜਾਮ ਦਿੰਦੇ ਸੀਗੇ ਤੇ ਇਹਦੇ ਚ 0.30 ਬੋਰ ਦਾ ਇੱਕ ਬੜਾ ਸਫਿਸਟਿਕੇਟ ਤੇ ਲੀਥਲ ਪਿਸਟਲ ਬਰਾਮਦ ਹੋਇਆ ਇਹ ਸਾਰਾ ਜਿਹੜੀ ਇਨਵੈਸਟੀਗੇਸ਼ਨ ਬੜੀ ਵਧੀਆ ਪ੍ਰੋਫੈਸ਼ਨ ਤਰੀਕੇ ਨਾਲ ਡੀਸੀਪੀ ਰਵਿੰਦਰਪਾਲ ਸਿੰਘ ਜੀ ਦੇ ਰੈਨਮਾਈਚ ਹੋਈ मैडम जसरूप पार्ट ਸਾਡੇ ਏਡੀਸੀਪੀ 3 ਔਰ ਅਨੁਭਵ ਜੈਨ ਜੀ ਸਾਡੇ ਏਸੀਪੀ ਈਸਟ ਐਸਐਚਓ ਮਕਬੂਲਪੁਰ ਜਸਜੀਤ ਤੇ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਔਰ ਅੱਗੇ ਵੀ ਇਹਦੇ ਚ ਹੋਰ ਕਾਰਵਾਈ ਹੋਏਗੀ ਬੋਰਡ ਸਿੰਘ ਨੂੰ ਵੀ ਅਸੀਂ ਜੇਲ੍ਹ ਚੋਂ ਲੈ ਕੇ ਆਵਾਂਗੇ ਕਿਉਂਕਿ ਇਸ ਕੇਸ ਦਾ ਮੇਨ ਮੁਲਜ਼ਮ ਉਹ ਵੀ ਹੈ ਨਾਲ ਇਹਨਾਂ ਦੇ ਉਸ ਬਾਅਦ ਹੋਰ ਵੀ ਜਿਹੜੇ ਖੁਲਾਸੇ ਹੋਣ ਦੀ ਸੀਐਮ ਸਾਹਿਬ ਦਾ ਜ਼ੀਰੋ ਟੋਲਰੈਂਸ ਪਾਲਿਸੀ ਐਟਵਰਡਸ ਆਰਗੇਨਾਈਜ਼ਡ ਕ੍ਰਾਈਮ ਉਹਦੇ ਚ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਹਮੇਸ਼ਾ ਅਸੀਂ ਬੜਾ ਸੈਂਸਿਟਿਵਲੀ ਲੈਂਦੇ ਔਰ ਹਰ ਇੱਕ ਜਿਹੜਾ ਕ੍ਰਾਈਮ ਉਹਨੂੰ ਪਰਸੂ ਕਰੀਦਾ ਇਹਦੇ ਚ ਅੱਜ ਪ੍ਰਭ ਦਾਸੂ ਵਾਲ ਜਿਹੜਾ ਇੱਕ ਨਟੋਰੀਅਸ ਗੈਂਗਸਟਰ ਹੈ ਉਹਦੇ ਦੋ ਮੇਨ ਸ਼ੂਟਰ ਜਿਹੜੇ ਆ ਰੈਸਟ ਹੋਏ ਆ ਔਰ ਇਹਦੇ ਚ ਆਪਾਂ ਪਿੱਛੇ ਜਾਈਏ 11 4 ਨੂੰ 크리에ਟਿਵ ਸ਼ੋਰੂਮ ਟਾਇਰ ਜਿਹੜੀ ਵਾਰਦਾਤ ਹੋਈ ਸੀ ਮਕਬੂਲਪੁਰੇ ਏਰੀਏ ਚ ਉੱਥੇ ਪਹਿਲਾਂ ਫਰੋਤੀ ਦੀ ਕਾਲ ਕੀਤੀ ਸੀ ਇਹਨੇ ਪ੍ਰਭ ਨੇ ਤੇ ਉਸ ਤੋਂ ਬਾਅਦ ਉਹਦੇ ਜਿਹੜੇ ਬੰਦਿਆਂ ਨੇ ਆ ਕੇ ਫਾਇਰਿੰਗ ਕੀਤੀ ਸੀ ਤੁਹਾਨੂੰ ਯਾਦ ਹੋਣਾ ਹੈ ਉਸ ਕੇਸ ਨੂੰ ਅਸੀਂ ਪਰਸਿਊ ਕਰ ਰਹੇ ਸੀ ਔਰ ਇਹਦੇ 'ਚ ਬੰਦੇ ਨਾਮਜ਼ਦ ਕੀਤੇ ਹੋਏ ਸੀ ਤੇ ਉਸ ਤੋਂ ਬਾਅਦ ਇਹਨਾਂ ਤੇ ਉੱਤੇ ਜਿਹੜਾ ਬੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਨਾਲ ਦੋਨੇ ਬੰਦੇ ਅਰੈਸਟ ਹੋਏ ਨੇ ਇਹਦੇ 'ਚ ਜਿਹੜੇ ਅਰੈਸਟਡ ਬੰਦੇ ਆ ਗੁਰਪ੍ਰੀਤ ਇਲੀਅਸ ਲਾਲ ਤੇ ਜੋਬਨਪ੍ਰੀਤ ਇਲੀਅਸ ਜੋਬਨ ਦੋਨੋਂ ਚਾਟੀਵੈਂਡ ਅਮਰਸਰ ਰੂਰਲ ਦੇ ਰਹਿਣ ਵਾਲੇ ਆ ਉਸ ਦਿਨ ਇਹਨਾਂ ਨਾਲ ਜਿਹੜਾ ਤੀਸਰਾ ਸਾਥੀ ਬੋਹੜ ਸਿੰਘ ਆ ਉਹ ਪੱਟੀ ਤਰਨਤਾਰਨ ਦਾ ਸੀਗਾ ਜਿਹੜਾ ਗੁਰਪ੍ਰੀਤ ਲਾਲ ਐ ਮੋਟਰਸਾਈਕਲ ਚਲਾ ਰਿਆ ਸੀ ਬੋਡ ਸਿੰਘ ਨੇ ਫਾਇਰਿੰਗ ਕੀਤੀ ਸੀਗੀ ਔਰ ਜਿਹੜਾ ਜੋਬਨ ਐ ਉਥੇ ਲੌਜਿਸਟਿਕ سپورਟ ਤੇ ਅਬਜ਼ਰਵ ਕਰ ਰਿਆ ਸੀ ਐਜ਼ ਏ ਜਿਹੜਾ ਬੈਕਅਪ ਉਸ ਵਾਰਦਾਤ ਦੇ ਵਿੱਚ ਇਹਨਾਂ ਦੀ ਪੁੱਛ ਗਏ ਤੋਂ ਇਹ ਗੱਲ ਕਲੀਅਰ ਹੋਈ ਆ ਕਿ ਜਿਹੜਾ ਕ੍ਰੀਏਟਿਵ ਟਾਇਰ ਵਾਲੇ ਮੁਕੱਦਮਾ ਜਿਹੜਾ ਸੀਪੀ ਅੰਮ੍ਰਿਤਸਰ ਦਾ ਏਰੀਆ ਦਾ ਸੀ ਉਸ ਤੋਂ ਇਲਾਵਾ ਜਿਹੜਾ ਇਹ ਇਹਨਾਂ ਦੇ ਖਿਲਾਫ ਅਟੈਂਪਟ ਟੂ ਮਰਡਰ ਪੱਟੀ ਦੇ ਵਿੱਚ 1112025 ਦਾ ਵੀ ਬੋਡ ਸਿੰਘ ਜਿਹੜੇ ਜੇਲ੍ਹ ਚ ਹੈ ਉਹ ਮੁਕੱਦਮਾ ਦਰਜ ਹੈ ਤਰਨਤਾਰਨ ਦੇ ਵਿੱਚ ਜੁਗ ਜਿਹੜਾ ਸਟੂਡੀਓ ਸੈਲੂਨ ਹੈ 242025 ਨੂੰ ਉੱਥੇ ਫਾਇਰਿੰਗ ਕੀਤੀ ਗਈ ਉਹਦੇ ਗੇਟ ਦੇ ਉੱਤੇ ਉੱਥੇ ਵੀ ਮੁਕੱਦਮਾ ਦਰਜ ਹੈ 10000 ਰੁਪਏ ਇਹਨਾਂ ਨੂੰ ਉਸ ਕੰਮ ਵਾਸਤੇ ਮਿਲਿਆ ਸੀ ਉਦੋਂ ਜੋ ਪੁੱਛ ਕੇ ਦੱਸਿਆ ਬੁਲਟੋਏ ਦੇ ਵਿੱਚ ਇੱਕ ਪ੍ਰਾਈਵੇਟ ਸਕੂਲ ਦੇ ਪ੍ਰਿੰਸੀਪਲ ਦੀ ਕਾਰ ਦੇ ਉੱਤੇ ਤਿੰਨ ਕੇ ਚਾਰ ਰਾਉਂਡ ਜਿਹੜੇ ਫਾਇਰ ਕੀਤੇ ਗਏ ਉਸ ਤੋਂ ਬਾਅਦ ਸ਼ੇਰੋਂਪਿੰਡ ਦੇ ਵਿੱਚ ਟਾਰਗੇਟਡ ਫਾਰਿੰਗ ਕੀਤੀ ਇੱਕ ਇੰਡੀਵਿਜੂਅਲ ਦੇ ਉੱਤੇ ਜੋ ਕਿ ਇੱਕ ਕਰਿਆਨੇ ਦੀ ਦੁਕਾਨ ਦੇ ਉੱਤੇ ਬਾਹਰ ਖੜਾ ਸੀਗਾ ਉਹਦੇ ਕੰਨ ਦੇ ਕੋਲ ਦੀ ਜਿਹੜੀ ਹੈ ਬੁਲਟ ਗਰੇਜ਼ ਕਰਕੇ ਨਿਕਲੀ ਤੇ ਭੱਜ ਗਿਆ ਉੱਥੋਂ ਤਰਨਤਾਨ ਦੇ ਵਿੱਚ ਇੱਕ ਸੁਨਾਰੇ ਦੀ ਦੁਕਾਨ ਤੇ ਜੁਐਲਰੀ ਸ਼ਾਪ ਤੇ ਫਤਿਹ ਦੋ ਤਿੰਨ ਰਾਉਂਡ ਫਾਇਰ ਕੀਤੇ ਰੈਕੀ ਕਰਕੇ ਸੋ ਇਹ ਬੜਾ ਇੰਪੋਰਟੈਂਟ ਸ਼ੂਟਿੰਗ ਮੋਡਿਊਲ ਜਿਹੜਾ ਬਸਟ ਕੀਤਾ ਜਿਹੜਾ ਕਿ ਪ੍ਰਭ ਦਾਸੂ ਵਾਲਾ ਆਪ オਪਰੇਟ ਕਰ ਰਿਆ ਸੀ ਦੋ ਬੰਦੇ ਚੋਂ ਅਸੀਂ ਫੜੇ ਨੇ ਉਸ ਤੋਂ ਬਾਅਦ ਜਿਹੜਾ ਗੁਰਪ੍ਰੀਤ ਲਾਲ ਹੈ ਇਹਦੀ ਪੁੱਛਗਿੱਛ ਦੇ ਉੱਤੇ ਇਹਦੀ ਨਿਸ਼ਾਨਦੇਹੀ ਦੇ ਉੱਤੇ ਇੱਥੇ ਜਿਹੜਾ ਮੋਕੰਪੂਰਾ ਪੁਲਿਸ ਸਟੇਸ਼ਨ ਦੇ ਜਿਹੜੀ ਜੂਰਿਸਡਿਕਸ਼ਨ ਦੇ ਵਿੱਚ ਜਦੋਂ ਐਸ ਐਚਓ ਮਕਬੂਲਪੁਰਾ ਤੇ ਉਹਦੀ ਪਾਰਟੀ ਇੱਥੇ ਆਈ ਰਿਕਵਰੀ ਆਫ ਵੈਪਨ ਦੇ ਵਿੱਚ ਪਹਿਲਾਂ ਇਹਨਾਂ ਨੇ ਜਿਹੜਾ ਦਰਖਤਾ ਇਧਰਲੇ ਪਾਸੇ ਇਸ਼ਾਰਾ ਕੀਤਾ ਕਿ ਇੱਥੇ ਹੈ ਜਦੋਂ ਪੁਲਿਸ ਪਾਰਟੀ ਉਧਰੋਂ ਤੁਰੀ ਤੇ ਨੇ ਭੱਜ ਕੇ ਦੂਜੇ ਪਾਸੇ ਜਿਹੜਾ ਲੋਡਡ ਪਿਸਟਲ ਸੀਗਾ ਉਹ ਚੁੱਕ ਕੇ ਫਾਇਰ ਕੀਤਾ ਐ ਐਸਐਚਓ ਸਾਹਿਬ ਜਸਜੀਤ ਸਿੰਘ ਤੇ ਤੇ ਉਹਦੇ ਆਪਣੇ ਸੈਲਫ ਡਿਫੈਂਸ ਦੇ ਵਿੱਚ ਜਸਜੀਤ ਨੇ ਜਦੋਂ ਫਾਇਰ ਕੀਤਾ ਉਹ ਤੇ ਇੰਜਰਡ ਹੋਇਆ ਨੂੰ ਗੁਰਪ੍ਰੀਤ ਲਾਲ ਨੂੰ ਜਿਹੜਾ ਹਸਪੀਟਲ ਐਡਮਿਟ ਕਰਾ ਦਿੱਤਾ ਗਿਆ ਬੋਡ ਸਿੰਘ ਨੂੰ ਅਸੀਂ ਜਲਦੀ ਪ੍ਰੋਡਕਸ਼ਨ ਵਾਂਡ ਤੇ ਲੈ ਕੇ ਆਵਾਂਗੇ ਔਰ ਉਹਦੇ ਨਾਲ ਸਾਰੀਆਂ ਵਾਰਦਾਤਾਂ ਜਿਹੜੀਆਂ ਕਾਫੀ ਜਿਵੇਂ ਮੈਂ ਤੁਹਾਨੂੰ ਨਾਲ ਕਿੜੀਆਂ ਚਾਰ ਤਰਨਤਰਨ ਦੀਆਂ ਪੰਜਵੀਂ ਅੰਮ੍ਰਿਤਸਰ ਦੀ ਹੈ ਔਰ ਇਹਦਾ ਬਿਲਕੁਲ ਲੱਕ ਟੁੱਟਿਆ ਇਸ ਗੱਲ ਨਾਲ ਕਿਉਂਕਿ ਬੜੇ ਮੇਨ ਬੰਦੇ ਐ ਇਹ ਜਿਹੜੇ ਉਹਦੇ ਜਿਹੜੇ ਮਨਸੂਬੇ ਨੇ ਔਰ ਮੜੇ ਹਰਕਤਾਂ ਨੇ ਐਕਸਟਰਸ਼ਨ ਦੀਆਂ ਉਹ ਉਹਨੂੰ ਅੰਜਾਮ ਦਿੰਦੇ ਸੀਗੇ ਤੇ ਇਹਦੇ ਚ 0.30 ਬੋਰ ਦਾ ਇੱਕ ਬੜਾ ਸਫਿਸਟਿਕੇਟ ਤੇ ਲੀਥਲ ਪਿਸਟਲ ਬਰਾਮਦ ਹੋਇਆ ਇਹ ਸਾਰਾ ਜਿਹੜੀ ਇਨਵੈਸਟੀਗੇਸ਼ਨ ਬੜੀ ਵਧੀਆ ਪ੍ਰੋਫੈਸ਼ਨ ਤਰੀਕੇ ਨਾਲ ਡੀਸੀਪੀ ਰਵਿੰਦਰਪਾਲ ਸਿੰਘ ਜੀ ਦੇ ਰੈਨਮਾਈਚ ਹੋਈ ਮੈਡਮ ਜਸਰੂਪਾਟ ਸਾਡੇ ਐਡੀਸੀਪੀ 3 ਔਰ ਅਨੁਭਵ ਜੈਨ ਜੀ ਸਾਡੇ ACP ਇਸਟ ਐਸਐਚਓ ਮਕਬੂਲਪੁਰ ਜਸਜੀਤ ਤੇ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਔਰ ਅੱਗੇ ਵੀ ਇਹਦੇ ਚ ਹੋਰ ਕਾਰਵਾਈ ਹੋਏਗੀ ਬੋਰਡ ਸਿੰਘ ਨੂੰ ਵੀ ਅਸੀਂ ਜੇਲ੍ਹ ਚੋਂ ਲੈ ਕੇ ਆਵਾਂਗੇ ਕਿਉਂਕਿ ਇਸ ਕੇਸ ਦਾ ਮੇਨ ਮੁਲਜ਼ਮ ਉਹ ਵੀ ਹੈ ਨਾਲ ਇਹਨਾਂ ਦੇ ਉਸ ਬਾਅਦ ਹੋਰ ਵੀ ਜਿਹੜੇ ਖੁਲਾਸੇ ਹੋਣ ਦੀ ਸੀਐਮ ਸਾਹਿਬ ਦਾ ਜ਼ੀਰੋ ਟੋਲਰੈਂਸ ਪਾਲਿਸੀ ਏਟਵਰਡਸ ਆਰਗੇਨਾਈਜ਼ਡ ਕ੍ਰਾਈਮ ਉਹਦੇ ਚ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਹਮੇਸ਼ਾ ਅਸੀਂ ਬੜਾ ਸੈਂਸਿਟਿਵਲੀ ਲੈਂਦੇ ਹਾਂ ਔਰ ਹਰ ਇੱਕ ਜਿਹੜਾ ਕ੍ਰਾਈਮ ਨੂੰ ਪਰਸੂ ਕਰੀਦਾ ਇਹਦੇ ਚ ਅੱਜ ਪਰਬ ਦਾਸੂਵਾਲ ਜਿਹੜਾ ਇੱਕ ਨਟੋਰੀਅਸ ਗੈਂਗਸਟਰ ਹੈ ਉਹਦੇ ਦੋ ਮੇਨ ਸ਼ੂਟਰ ਜਿਹੜੇ ਆ ਰੈਸਟ ਹੋਏ ਐ ਔਰ ਇਹਦੇ ਚ ਆਪਾਂ ਪਿੱਛੇ ਜਾਈਏ 11 4 ਨੂੰ ਕ੍ਰੀਏਟਿਵ ਸ਼ੋਰੂਮ ਟਾਇਰ ਜਿਹੜੀ ਵਾਰਦਾਤ ਹੋਈ ਸੀ ਮਕਬੂਲਪੁਰ ਏਰੀਏ ਚ ਉੱਥੇ ਪਹਿਲਾਂ ਫਰੋਤੀ ਦੀ ਕਾਲ ਕੀਤੀ ਸੀ ਇਹਨੇ ਪ੍ਰਭ ਨੇ ਤੇ ਉਸ ਤੋਂ ਬਾਅਦ ਉਹਦੇ ਜਿਹੜੇ ਬੰਦਿਆਂ ਨੇ ਆ ਕੇ ਫਾਇਰਿੰਗ ਕੀਤੀ ਸੀ ਤੁਹਾਨੂੰ ਯਾਦ ਹੋਣਾ ਉਸ ਕੇਸ ਨੂੰ ਅਸੀਂ ਪਰਸਿਊ ਕਰ ਰਹੇ ਸੀ ਔਰ ਇਹਦੇ ਚ ਬੰਦੇ ਨਾਮਜ਼ਦ ਕੀਤੇ ਹੋਏ ਸੀ ਤੇ ਉਸ ਤੋਂ ਬਾਅਦ ਇਹਨਾਂ ਤੇ ਉੱਤੇ ਜਿਹੜਾ ਬੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਨਾਲ ਦੋਨੇ ਬੰਦੇ ਅਰੈਸਟ ਹੋਏ ਨੇ ਇਹਦੇ ਚ ਜਿਹੜੇ ਅਰੈਸਟਡ ਬੰਦੇ ਆ ਗੁਰਪ੍ਰੀਤ ਇਲੀਅਸ ਲਾਲ ਤੇ ਜੋਬਨਪ੍ਰੀਤ ਇਲੀਅਸ ਜੋਬਨ ਦੋਨੋਂ ਚਾਟੀਵੈਂਟ ਅਮਰਸਰ ਰੂਰਲ ਦੇ ਰਹਿਣ ਵਾਲੇ ਆ ਉਸ ਦਿਨ ਇਹਨਾਂ ਨਾਲ ਜਿਹੜਾ ਤੀਸਰਾ ਸਾਥੀ ਬੋੜ ਸਿੰਘ ਆ ਉਹ ਪੱਟੀ ਤਰਨਤਾਰਨ ਦਾ ਸੀਗਾ ਜਿਹੜਾ ਗੁਰਪ੍ਰੀਤ ਲਾਲ ਐ ਮੋਟਰਸਾਈਕਲ ਚਲਾ ਰਿਹਾ ਸੀ ਬੋੜ ਸਿੰਘ ਨੇ ਫਾਇਰਿੰਗ ਕੀਤੀ ਸੀਗੀ ਔਰ ਜਿਹੜਾ ਜੋਬਨ ਹੈ ਉਥੇ ਲੌਜਿਸਟਿਕ سپورਟ ਤੇ ਅਬਜ਼ਰਵ ਕਰ ਰਿਹਾ ਸੀ ਐਜ਼ ਏ ਜਿਹੜਾ ਬੈਕਅਪ ਉਸ ਵਾਰਦਾਤ ਦੇ ਵਿੱਚ ਇਹਨਾਂ ਦੀ ਪੁੱਛਗਿੱਛ ਤੋਂ ਇਹ ਗੱਲ ਕਲੀਅਰ ਹੋਈ ਹੈ ਕਿ ਜਿਹੜਾ ਕ੍ਰੀਏਟਿਵ ਟਾਇਰ ਵਾਲੇ ਮੁਕੱਦਮਾ ਜਿਹੜਾ ਸੀਪੀ ਅੰਮ੍ਰਿਤਸਰ ਦਾ ਏਰੀਆ ਦਾ ਸੀ ਉਸ ਤੋਂ ਇਲਾਵਾ ਜਿਹੜਾ ਇਹ ਇਹਨਾਂ ਦੇ ਖਿਲਾਫ ਅਟੈਂਪਟ ਟੂ ਮਰਡਰ ਪੱਟੀ ਦੇ ਵਿੱਚ 11 1 2025 ਦਾ ਵੀ ਬੋਰ ਸਿੰਘ ਜਿਹੜਾ ਜੇਲ੍ਹ ਚ ਹੈ ਉਹ ਮੁਕੱਦਮਾ ਦਰਜ ਹੈ ਤਰਨਤਾਰਨ ਦੇ ਵਿੱਚ ਜੁਗ ਜਿਹੜਾ ਸਟੂਡੀਓ ਸੈਲੂਨ ਹੈ 24 2025 ਨੂੰ ਉੱਥੇ ਫਾਇਰਿੰਗ ਕੀਤੀ ਗਈ ਉਹਦੇ ਗੇਟ ਦੇ ਉੱਤੇ ਉੱਥੇ ਵੀ ਮੁਕਦਮਾ ਦਰਜ ਹੈ 10000 ਰੁਪਏ ਇਹਨਾਂ ਨੂੰ ਉਸ ਕੰਮ ਵਾਸਤੇ ਮਿਲਿਆ ਸੀ ਉਦੋਂ ਜੋ ਪੁੱਛ ਕੇ ਦੱਸਿਆ ਬੁਲਟੋਏ ਦੇ ਵਿੱਚ ਇੱਕ ਪ੍ਰਾਈਵੇਟ ਸਕੂਲ ਦੇ ਪ੍ਰਿੰਸੀਪਲ ਦੀ ਕਾਰ ਦੇ ਉੱਤੇ ਤਿੰਨ ਕੇ ਚਾਰ ਰਾਉਂਡਸ ਜਿਹੜੇ ਫਾਇਰ ਕੀਤੇ ਗਏ ਉਸ ਤੋਂ ਬਾਅਦ ਸ਼ੇਰੋਂ ਪਿੰਡ ਦੇ ਵਿੱਚ ਟਾਰਗੇਟ ਇੱਕ ਫਾਇਰਿੰਗ ਕੀਤੀ ਇੱਕ ਇੰਡੀਵਿਜੂਅਲ ਦੇ ਉੱਤੇ ਜੋ ਕਿ ਇੱਕ ਕਰਿਆਨੇ ਦੀ ਦੁਕਾਨ ਦੇ ਉੱਤੇ ਬਾਹਰ ਖੜਾ ਸੀਗਾ ਉਹਦੇ ਕੰਨ ਦੇ ਕੋਲ ਦੀ ਜਿਹੜੀ ਹੈ ਬੁਲਟ ਗਰੇਜ਼ ਕਰਕੇ ਨਿਕਲੀ ਤੇ ਭੱਜ ਗਿਆ ਉੱਥੋਂ ਤਰਨਤਾਰਨ ਦੇ ਵਿੱਚ ਇੱਕ ਸੁਨਾਰੇ ਦੀ ਦੁਕਾਨ ਤੇ ਜੁਐਲਰੀ ਸ਼ਾਪ ਤੇ ਫਤਨ ਦੋ ਤਿੰਨ ਰਾਉਂਡ ਫਾਇਰ ਕੀਤੇ ਰੈਕੀ ਕਰਕੇ ਸੋ ਇਹ ਬੜਾ ਇੰਪੋਰਟੈਂਟ ਸ਼ੂਟਿੰਗ ਮੋਡਿਊਲ ਜਿਹੜਾ ਬਸਟ ਕੀਤਾ ਜਿਹੜਾ ਕਿ ਪ੍ਰਭ ਦਾਸੂ ਵਾਲਾ ਆਪ オਪਰੇਟ ਕਰ ਰਿਹਾ ਸੀ ਦੋ ਬੰਦੇ ਚੋਂ ਅਸੀਂ ਫੜੇ ਨੇ ਉਸ ਤੋਂ ਬਾਅਦ ਜਿਹੜਾ ਗੁਰਪ੍ਰੀਤ ਲਾਲ ਹੈ ਇਹਦੀ ਪੁੱਛਗਿੱਛ ਦੇ ਉੱਤੇ ਇਹਦੀ ਨਿਸ਼ਾਨਦੇਹੀ ਦੇ ਉੱਤੇ ਇੱਥੇ ਜਿਹੜਾ ਮੋਕੰਪੂਰਾ ਪੁਲਿਸ ਸਟੇਸ਼ਨ ਦੇ ਜਿਹੜੀ ਜੂਰਿਸਡਿਕਸ਼ਨ ਦੇ ਵਿੱਚ ਜਦੋਂ ਐਸ ਐਚ ਓ ਮਕਬੂਲਪੁਰਾ ਤੇ ਉਹਦੀ ਪਾਰਟੀ ਇੱਥੇ ਆਈ ਰਿਕਵਰੀ ਆਫ ਵੈਪਨ ਦੇ ਵਿੱਚ ਪਹਿਲਾਂ ਇਹਨਾਂ ਜਿਹੜਾ ਦਰਖਤਾ ਇਧਰਲੇ ਪਾਸੇ ਇਸ਼ਾਰਾ ਕੀਤਾ ਕਿ ਇੱਥੇ ਹੈ ਜਦੋਂ ਪੁਲਿਸ ਪਾਰਟੀ ਉਧਰ ਨੂੰ ਤੁਰੀ ਤੇ ਨੇ ਭੱਜ ਕੇ ਦੂਜੇ ਪਾਸੇ ਜਿਹੜਾ ਲੋਡਡ ਪਿਸਟਲ ਸੀਗਾ ਉਹ ਚੁੱਕ ਕੇ ਫਾਇਰ ਕੀਤਾ ਐਸ ਐਚ ਓ ਸਾਹਿਬ ਜਸਜੀਤ ਸਿੰਘ ਤੇ ਤੇ ਉਹਦੇ ਆਪਣੇ ਸੈਲਫ ਡਿਫੈਂਸ ਦੇ ਵਿੱਚ ਜਸੀਤ ਨੇ ਜਦੋਂ ਫਾਇਰ ਕੀਤਾ ਉਹ ਤੇ ਇੰਜਰਡ ਹੋਇਆ ਨੂੰ ਗੁਰਪ੍ਰੀਤ ਲਾਲ ਨੂੰ ਜਿਹੜਾ ਹਸਪੀਟਲ ਐਡਮਿਟ ਕਰਾ ਦਿੱਤਾ ਗਿਆ ਬੋਡ ਸਿੰਘ ਨੂੰ ਅਸੀਂ ਜਲਦੀ ਪ੍ਰੋਡਕਸ਼ਨ ਵਾਰਡ ਤੇ ਲੈ ਕੇ ਆਵਾਂਗੇ ਔਰ ਉਹਦੇ ਨਾਲ ਸਾਰੀਆਂ ਵਾਰਦਾਤਾਂ ਜਿਹੜੀਆਂ ਕਾਫੀ ਜਿਵੇਂ ਮੈਂ ਤੁਹਾਨੂੰ ਨਾਲ ਕਿਹੜੀਆਂ 4 ਤਰਨ ਤਰਨ ਦੀਆਂ 5ਵੀਂ ਅੰਮ੍ਰਿਤਸਰ ਦੀ ਹੈ ਔਰ ਇਹਦਾ ਬਿਲਕੁਲ ਲੱਕ ਟੁੱਟਿਆ ਇਸ ਗੱਲ ਨਾਲ ਕਿਉਂਕਿ ਬੜੇ ਮੇਨ ਬੰਦੇ ਐ ਇਹ ਜਿਹੜੇ ਉਹਦੇ ਜਿਹੜੇ ਮਨਸੂਬੇ ਨੇ ਔਰ ਮਾੜੇ ਹਰਕਤਾਂ ਨੇ ਐਕਸਟਰਸ਼ਨ ਦੀਆਂ ਉਹ ਉਹਨੂੰ ਅੰਜਾਮ ਦਿੰਦੇ ਸੀਗੇ ਤੇ ਇਹਦੇ ਚ 0.30 ਬੋਰਡ ਦਾ ਇੱਕ ਬੜਾ ਸਫਿਸਟਿਕੇਟ ਤੇ ਲੀਥਲ ਪਿਸਟਲ ਬਰਾਮਦ ਹੋਇਆ ਇਹ ਸਾਰਾ ਜਿਹੜੀ ਇਨਵੈਸਟੀਗੇਸ਼ਨ ਬੜੀ ਵਧੀਆ ਪ੍ਰੋਫੈਸ਼ਨ ਤਰੀਕੇ ਨਾਲ ਡੀసీపీ ਰਵਿੰਦਰਪਾਲ ਸਿੰਘ ਜੀ ਦੇ ਰੈਨਮਾਈਚ ਹੋਈ ਮੈਡਮ ਜਸਰੂਪ ਬਾੜ ਸਾਡੇ ਏਡੀసీపీ 3 ਔਰ ਅਨੁਭਵ ਜੈਨ ਜੀ ਸਾਡੇ ਏਸੀਪੀ ਈਸਟ ਐਸਐਚਓ ਮਕਬੂਲਪੁਰ ਜਸਜੀਤ ਤੇ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਔਰ ਅੱਗੇ ਵੀ ਇਹਦੇ ਚ ਹੋਰ ਕਾਰਵਾਈ ਹੋਏਗੀ ਬੋਰਡ ਸਿੰਘ ਨੂੰ ਵੀ ਅਸੀਂ ਜੇਲ੍ਹ ਚੋਂ ਲੈ ਕੇ ਆਵਾਂਗੇ ਕਿਉਂਕਿ ਇਸ ਕੇਸ ਦਾ ਮੇਨ ਮੁਲਜ਼ਮ ਉਹ ਵੀ ਹੈ ਨਾਲ ਇਹਨਾਂ ਦੇ ਉਸ ਤੋਂ ਬਾਅਦ ਹੋਰ ਵੀ ਜਿਹੜੇ ਖੁਲਾਸੇ ਹੋਣ ਦੀ ਸੀਐਮ ਸਾਹਿਬ ਦਾ ਜ਼ੀਰੋ ਟੋਲਰੈਂਸ ਪਾਲਿਸੀ ਅਟਵਰਡਸ ਆਰਗੇਨਾਈਜ਼ਡ ਕ੍ਰਾਈਮ ਉਹਦੇ ਚ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਹਮੇਸ਼ਾ ਅਸੀਂ ਬੜਾ ਸੈਂਸਿਟਿਵਲੀ ਲੈਂਦੇ ਹਾਂ ਔਰ ਹਰੇਕ ਜਿਹੜਾ ਕ੍ਰਾਈਮ ਉਹਨੂੰ ਪਰਸੂ ਕਰੀਦਾ ਇਹਦੇ ਚ ਅੱਜ ਪ੍ਰਭ ਦਾਸੂਵਾਲ ਜਿਹੜਾ ਇੱਕ ਨੋਟੋਰੀਅਸ ਗੈਂਗਸਟਰ ਹੈ ਉਹਦੇ ਦੋ ਮੇਨ ਸ਼ੂਟਰ ਜਿਹੜੇ ਅਰੈਸਟ ਹੋਏ ਆ ਔਰ ਇਹਦੇ ਚੇ ਆਪਾਂ ਪਿੱਛੇ ਜਾਈਏ 114 ਨੂੰ ਕ੍ਰੀਏਟਿਵ ਸ਼ੋਰੂਮ ਟਾਇਰ ਜਿਹੜੀ ਵਾਰਦਾਤ ਹੋਈ ਸੀ ਮਕਬੂਲਪੁਰ ਏਰੀਏ ਚ ਉੱਥੇ ਪਹਿਲਾਂ ਫਰੋਤੀ ਦੀ ਕਾਲ ਕੀਤੀ ਸੀ ਇਹਨੇ ਪ੍ਰਭ ਨੇ ਤੇ ਉਸ ਤੋਂ ਬਾਅਦ ਉਹਦੇ ਜਿਹੜੇ ਬੰਦਿਆਂ ਨੇ ਆ ਕੇ ਫਾਇਰਿੰਗ ਕੀਤੀ ਸੀ ਤੁਹਾਨੂੰ ਯਾਦ ਹੋਣਾ ਉਸ ਕੇਸ ਨੂੰ ਅਸੀਂ ਪਰਸਿਊ ਕਰ ਰਹੇ ਸੀ ਔਰ ਇਹਦੇ ਚ ਬੰਦੇ ਨਾਮਜ਼ਦ ਕੀਤੇ ਹੋਏ ਸੀ ਤੇ ਉਸ ਤੋਂ ਬਾਅਦ ਇਹਨਾਂ ਤੇ ਉੱਤੇ ਜਿਹੜਾ ਬੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਨਾਲ ਉਹਨੇ ਬੰਦੇ ਅਰੈਸਟ ਹੋਏ ਨੇ ਇਦੇ ਚ ਜਿਹੜੇ ਅਰੈਸਟਡ ਬੰਦੇ ਆ ਗੁਰਪ੍ਰੀਤ ਏਲੀਅਸ ਲਾਲ ਤੇ ਜੋਬਨਪ੍ਰੀਤ ਏਲੀਅਸ ਜੋਬਨ ਦੋਨੋਂ ਚਾਟੀਵੈਂਟ ਅਮਰਸਰ ਰੂਰਲ ਦੇ ਰਹਿਣ ਵਾਲੇ ਆ ਉਸ ਦਿਨ ਇਹਨਾਂ ਨਾਲ ਜਿਹੜਾ ਤੀਸਰਾ ਸਾਥੀ ਬੋੜ ਸਿੰਘ ਆ ਉਹ ਪੱਟੀ ਤਰਨਤਾਰਨ ਦਾ ਸੀਗਾ ਜਿਹੜਾ ਗੁਰਪ੍ਰੀਤ ਲਾਲ ਐ ਮੋਟਰਸਾਈਕਲ ਚਲਾ ਰਿਆ ਸੀ ਬੋੜ ਸਿੰਘ ਨੇ ਫਾਇਰਿੰਗ ਕੀਤੀ ਸੀਗੀ ਔਰ ਜਿਹੜਾ ਜੋਬਨ ਐ ਉਥੇ ਲੌਜਿਸਟਿਕ ਸਪੋਰਟ ਤੇ ਅਬਜ਼ਰਵ ਕਰ ਰਿਆ ਸੀ ਐਜ਼ ਏ ਜਿਹੜਾ ਬੈਕਅਪ ਉਸ ਵਾਰਦਾਤ ਦੇ ਵਿੱਚ ਇਨਾਂ ਦੀ ਪੁੱਛਗਿੱਤੋਂ ਇਹ ਗੱਲ ਕਲੀਅਰ ਹੋਈ ਆ ਕਿ ਜਿਹੜਾ ਕ੍ਰੀਏਟਿਵ ਟਾਇਰ ਵਾਲੇ ਮੁਕੱਦਮਾ ਜਿਹੜਾ ਸੀਪੀ ਅੰਮ੍ਰਿਤਸਰ ਦਾ ਏਰੀਆ ਦਾ ਸੀ ਉਸ ਤੋਂ ਇਲਾਵਾ ਜਿਹੜਾ ਇਹ ਇਹਨਾਂ ਦੇ ਖਿਲਾਫ ਅਟੈਂਪਟ ਟੂ ਮਰਡਰ ਪੱਟੀ ਦੇ ਵਿੱਚ 111 2025 ਦਾ ਵੀ ਬੋਰਡ ਸਿੰਘ ਜਿਹੜਾ ਜੇਲ੍ਹ ਚ ਹੈ ਉਹ ਮੁਕੱਦਮਾ ਦਰਜ ਹੈ ਤਰਨਤਾਰਨ ਦੇ ਵਿੱਚ ਜੁਗ ਜਿਹੜਾ ਸਟੂਡੀਓ ਸੈਲੂਨ ਹੈ 24 2025 ਨੂੰ ਉੱਥੇ ਫਾਇਰਿੰਗ ਕੀਤੀ ਗਈ ਉਹਦੇ ਗੇਟ ਦੇ ਉੱਤੇ ਉੱਥੇ ਵੀ ਮੁਕੱਦਮਾ ਦਰਜ ਹੈ 10000 ਰੁਪਏ ਇਹਨਾਂ ਨੂੰ ਉਸ ਕੰਮ ਵਾਸਤੇ ਮਿਲਿਆ ਸੀ ਉਦੋਂ ਜੋ ਪੁੱਛ ਕੇ ਦੱਸਿਆ ਵਲਟੋਏ ਦੇ ਵਿੱਚ ਇੱਕ ਪ੍ਰਾਈਵੇਟ ਸਕੂਲ ਦੇ ਪ੍ਰਿੰਸੀਪਲ ਦੀ ਕਾਰ ਦੇ ਉੱਤੇ ਤਿੰਨ ਕੇ ਚਾਰ ਰਾਉਂਡ ਜਿਹੜੇ ਫਾਇਰ ਕੀਤੇ ਗਏ ਉਸ ਸਮੇਂ ਸ਼ੇਰੋਂਪਿੰਡ ਦੇ ਵਿੱਚ ਟਾਰਗੇਟਡ ਫਾਇਰਿੰਗ ਕੀਤੀ ਇੱਕ ਇੰਡੀਵਿਜੂਅਲ ਦੇ ਉੱਤੇ ਜੋ ਕਿ ਇੱਕ ਕਰਿਆਨੇ ਦੀ ਦੁਕਾਨ ਦੇ ਉੱਤੇ ਬਾਹਰ ਖੜਾ ਸੀਗਾ ਉਹਦੇ ਕੰਨ ਦੇ ਕੋਲ ਦੀ ਜਿਹੜੀ